ਪ੍ਰੈਸ ਵਾਰਤਾ ਦੇ ਵਿੱਚ ਆਏ ਜਿੰਨੇ ਵੀ ਮੇਰੇ ਦੋਸਤ, ਮਿੱਤਰ, ਸਾਥੀ, ਸੀਨੀਅਰ ਪੱਤਰਕਾਰ ਅਲੱਗ-ਅਲੱਗ ਚੈਨਲਾਂ ਤੋਂ, ਤੁਹਾਡਾ ਸਾਰਿਆਂ ਦਾ ਅਰਜੈਂਟ ਕਾਲ ਕਰਨ ਦੇ ਉੱਤੇ ਇਕੱਠੇ ਹੋਣ ਦੇ ਵਿੱਚ ਮੇਰੇ ਵੱਲੋਂ, ਮੇਰੀ ਪਾਰਟੀ ਵੱਲੋਂ ਤੁਹਾਡਾ ਮੈਂ ਬਹੁਤ-ਬਹੁਤ ਧੰਨਵਾਦ ਕਰਦਾ। ਪਾਰਟੀ ਦੀ ਸੀਨੀਅਰ ਲੀਡਰਸ਼ਿਪ ਇਸ ਮੰਚ ਤੇ ਬੈਠੀ ਹੈ। ਅੱਜ ਬੜਾ ਅਹਿਮ ਦਿਨ ਹੈ ਜਲੰਧਰ ਸ਼ਹਿਰ ਦੇ ਲਈ। ਭ੍ਰਸ਼ਟ ਲੋਕ, ਜਿਨ੍ਹਾਂ ਦੇ ਕਈ ਲੋਕ ਜੇਲ੍ਹਾਂ ਦੀ ਸਲਾਖਾਂ ਪਿੱਛੇ ਚਲੇ ਗਏ ਆ, ਕਈਆਂ ਦੀ ਜਾਨ ਦੀ ਉਮੀਦ ਹੈ। ਕਿਉਂਕਿ ਜਦੋਂ ਮੈਂ ਇਹਦੀ ਆਵਾਜ਼ ਉਠਾਉਂਦਾ ਸੀ, ਸਿਰਫ ਤੇ ਸਿਰਫ ਸਭ ਤੋਂ ਜ਼ਿਆਦਾ ਜੇ ਮੈਨੂੰ ਸਹਿਯੋਗ ਮਿਲਦਾ ਸੀ, ਉਹ ਤੁਹਾਡਾ ਸਾਰੇ ਭਰਾਵਾਂ ਦਾ, ਭੈਣਾਂ ਦਾ ਮਿਲਦਾ ਸੀ, ਦੋਸਤਾਂ ਦਾ ਮਿਲਦਾ। ਮੀਡੀਆ ਨੇ ਮੇਰਾ ਬਹੁਤ ਸਾਥ ਦਿੱਤਾ ਹੈ, ਕਿਉਂਕਿ ਮੀਡੀਆ ਜਿਹਨੂੰ ਅਸੀਂ ਇਸ ਭਾਰਤ ਦਾ ਦੇ ਵਿੱਚ ਲੋਕਾਂ ਨੂੰ ਬਹੁਤ ਵਿਸ਼ਵਾਸ ਹੈ ਤੇ ਮੈਨੂੰ ਬਹੁਤ ਜ਼ਿਆਦਾ ਵਿਸ਼ਵਾਸ ਹੈ ਤੁਹਾਡੇ ਉੱਤੇ। ਪਰ ਮੈਂ ਲੜਾਈ ਲੜੀ, ਮੈਂ ਸੰਘਰਸ਼ ਕੀਤਾ। ਕਈ ਲੋਕ ਮੈਨੂੰ ਝੂਠ ਕਹਿੰਦੇ ਸੀ, ਕਈ ਲੋਕ ਕਹਿੰਦੇ ਸੀ ਇਹ ਆਪਣੇ ਆਪ ਨੂੰ ਲਾਈਮਲਾਈਟ 'ਚ ਰਹਿਣ ਦੇ ਲਈ ਲੱਗਦਾ ਹੈ, ਸਰਕਾਰਾਂ ਦੇ ਖਿਲਾਫ ਬੋਲ ਰਿਹਾ ਹੈ। ਪਰ ਮੈਂ ਜੋ ਕੁਝ ਕਿਹਾ, ਉਹਨੇ ਨੌ ਮਹੀਨੇ ਬਾਅਦ ਇੱਕ ਇੱਕ ਚੀਜ਼ ਦਾ ਸੱਚ ਹੈ, ਉਹ ਤੁਹਾਡੇ ਮਾਧਿਅਮ ਦੇ ਨਾਲ ਬਾਹਰ ਆਇਆ। ਤੇ ਮੈਨੂੰ ਇਹ ਵੀ ਉਮੀਦ ਹੈ ਕਿ ਮੈਂ ਜਿਹੜੀ ਆਵਾਜ਼ ਬੁਲੰਦ ਕਰਾਂਗਾ, ਸਮੇਂ ਲੱਗੇਗਾ ਜ਼ਰੂਰ, ਇਹਦੀ ਵੀ ਸੱਚ ਜਿਹੜੀ ਲੜਾਈ ਹੈ ਮੈਂ ਜਿੱਤਾਂਗਾ, ਉਹ ਵੀ ਤੁਹਾਡੇ ਸਾਰਿਆਂ ਦੇ ਸਾਥ ਦੇ ਨਾਲ। ਅੱਜ ਬਾਈ ਜੂਨ ਹੈ। ਪਿਛਲੇ ਸਾਲ ਬਾਈ ਜੂਨ ਜਲੰਧਰ ਵੈਸਟ ਦੇ ਇਲੈਕਸ਼ਨ ਚੱਲ ਰਹੇ ਸੀ, ਬਾਈ ਇਲੈਕਸ਼ਨ। ਬਾਈ ਜੂਨ ਨੂੰ ਇੱਕ ਪ੍ਰੈਸ ਕਾਨਫਰੰਸ ਜਲੰਧਰ ਵੈਸਟ ਦੇ ਵਿੱਚ ਇੰਦਰਪ੍ਰਸਥ ਹੋਟਲ 'ਚ ਕੀਤੀ ਗਈ ਸੀ, ਜਿੱਥੇ ਵਿੱਚ ਮੇਰੇ ਜਲੰਧਰ ਵੈਸਟ ਦੇ ਲੋਕਾਂ ਦੇ ਨਾਲ ਧੋਖਾ, ਲੋਕਾਂ ਨੂੰ ਗੁੰਮਰਾਹ ਕੀਤਾ ਗਿਆ। ਇੱਕ ਉਹਨਾਂ ਦਾ ਕੈਬਨਿਟ ਮਿਨਿਸਟਰ ਬੈਠੇ ਦੋ, ਇੱਕ ਉਹਨਾਂ ਦਾ ਐਮਪੀ ਬੈਠਾ, ਸਟੇਟ ਪ੍ਰੈਜ਼ੀਡੈਂਟ ਬੈਠਾ ਹੋਵੇ, ਇੱਕ ਜਿਹੜਾ ਅੱਜ ਐਮਐਲਏ ਜੇਲ੍ਹਾਂ ਦੀ ਸਲਾਖਾਂ ਦੇ ਪਿੱਛੇ ਆ। ਪੰਜ ਲੋਕਾਂ ਨੇ ਪ੍ਰੈਸ ਕਾਨਫਰੰਸ ਕੀਤੀ ਅਤੇ ਪੰਜਾਬ ਦੇ ਲੋਕਾਂ ਨੂੰ ਗੁੰਮਰਾਹ ਕਰਨ ਦੇ ਲਈ ਕੀ ਕਿਹਾ ਕਿ ਤਿੰਨ ਸਾਲ ਪਹਿਲੇ ਜਿਹੜੀਆਂ ਗਰੰਟੀਆਂ ਦਿੱਤੀਆਂ ਸੀ, ਉਹਨਾਂ ਗਰੰਟੀਆਂ ਤੇ ਅਜੇ ਪੰਜਾਬ ਸਰਕਾਰ ਖਰੀ ਨਹੀਂ ਉਤਰ ਸਕੀ। ਪਰ ਜਲੰਧਰ ਵੈਸਟ ਨੂੰ ਕਿਹਾ ਕਿ ਤੁਸੀਂ ਇੱਕ ਮੌਕਾ ਦੇ ਦਿਓ, Sheetal Angural ਨੂੰ ਇੱਕ ਸਬਕ ਸਿਖਾ ਦਿਓ, ਤੇ ਜਲੰਧਰ ਵੈਸਟ ਨੂੰ ਅਸੀਂ ਤਿੰਨ ਮਹੀਨਿਆਂ ਦੇ ਵਿੱਚ ਵਿੱਚ ਦਸ ਗਰੰਟੀਆਂ ਜਿਹੜੀਆਂ ਪੂਰੀਆਂ ਕਰਾਂਗੇ। ਦਸ ਗਰੰਟੀਆਂ ਦੇ ਵਿੱਚ ਮੇਰੇ ਸ਼ਹਿਰ ਨੂੰ ਇੱਕ ਸਾਫ਼ ਪਾਣੀ ਮਿਲਣਾ ਸੀ। ਜਲੰਧਰ ਸ਼ਹਿਰ ਦੇ ਵਿੱਚ ਸਪੈਸ਼ਲ ਨਾਮ ਲਿਆ ਗਿਆ ਜਲੰਧਰ ਵੈਸਟ ਦੇ ਏਰੀਆ ਦਾ, ਜੇਪੀ ਨਗਰ, ਬੰਸ ਨਗਰ, ਕੁਝ ਚੁਆਇਸ ਏਰੀਆ ਕੀਤਾ ਗਿਆ। ਇਹਨਾਂ ਦੇ ਵਿੱਚ ਰਾਤੋਂ ਰਾਤ ਤਿੰਨ ਮਹੀਨਿਆਂ ਦੇ ਵਿੱਚ ਸੀਸੀਟੀਵੀ ਕੈਮਰੇ ਤੇ ਗਲੀ 'ਚ ਲੱਗ ਜਾਣਗੇ ਕਿ ਜਿਹੜੀ ਚੋਰੀ, ਲੁੱਟ ਖੋਹ, ਜਿਹੜੇ ਨਸ਼ਾ ਮਾਫੀਆ ਵੇਚਦੇ ਲੋਕ, ਉਹਨਾਂ ਨੂੰ ਅਸੀਂ ਜਲਦੀ ਗ੍ਰਿਫਤਾਰ ਕਰ ਲਾਂਗੇ। ਇਹ ਮੈਂ ਨਹੀਂ ਕਿਹਾ, ਇਹ ਆਮ ਆਦਮੀ ਪਾਰਟੀ ਦੀ ਸਟੇਟ ਦੀ ਲੀਡਰਸ਼ਿਪ, ਉਹਨਾਂ ਦੇ ਮੰਤਰੀਆਂ ਨੇ ਜਲੰਧਰ ਵੈਸਟ ਦੇ ਲੋਕਾਂ ਨੂੰ ਗੁੰਮਰਾਹ ਕੀਤਾ। ਇਹ ਮੇਰਾ ਨਹੀਂ ਹੈ ਕੋਈ ਵਰਜਨ, ਤੁਸੀਂ ਜਾ ਕੇ ਪੇਪਰ 'ਤੇ ਪੜ੍ਹ ਸਕਦੇ ਹੋ, ਉਹਨਾਂ ਦੇ ਸੋਸ਼ਲ ਮੀਡੀਆ ਜਾ ਕੇ ਦੇਖ ਸਕਦੇ ਹੋ।
ਉਹਦੇ ਤੋਂ ਇਲਾਵਾ ਉਹਨਾਂ ਨੇ ਕਿਹਾ ਕਿ ਨਸ਼ਾ ਔਰ ਲਾਟਰੀ, ਸੱਟਾ ਮਾਫੀਆ, ਇਸ ਦੇ ਉੱਤੇ ਵੀ ਤਿੰਨ ਮਹੀਨੇ 'ਚ ਨੱਥ ਪਾਵਾਂਗੇ। ਅੱਜ ਇੱਕ ਸਾਲ ਤਿੰਨ ਸੌ ਪੈਂਹਠ ਦਿਨ ਹੋ ਗਿਆ, ਕਿਸੇ ਵੀ ਚੀਜ਼ ਉੱਤੇ ਕੋਈ ਕਾਰਵਾਈ ਨਹੀਂ ਕੀਤੀ। ਉਹੀ ਝੂਠ, ਦਸ ਗਰੰਟੀਆਂ, ਕਿਉਂਕਿ ਤਿੰਨ ਤੇ ਪਹਿਲੇ ਦਿੱਤੀਆਂ ਸੀ ਪੰਜਾਬ ਨੂੰ, ਜੇ ਉਹ ਨਹੀਂ ਪੂਰੀਆਂ ਹੋਈਆਂ। ਜਲੰਧਰ ਵੈਸਟ ਕੋਲ ਵੋਟ ਲੈਣ ਦੇ ਲਈ ਉਹਨਾਂ ਨੇ ਕਿਹਾ ਕਿ ਲੱਗਦਾ ਕਿ ਸ਼ੀਤਲ ਇੱਕ ਕਰਪਟ ਆਦਮੀ ਹੈ, ਸ਼ੀਤਲ ਕਰਪਸ਼ਨ ਨਾਲ ਭਰਿਆ ਆਦਮੀ ਹੈ, ਸ਼ੀਤਲ ਨੇ ਆਵਾਜ਼ ਬੁਲੰਦ ਕੀਤੀ ਹੈ, ਸ਼ੀਤਲ ਉੱਤੇ ਲੱਗਦਾ ਐਲੀਗੇਸ਼ਨ ਹੈ ਗਲਤ, ਅਸੀਂ ਇਸ ਨੂੰ ਚੌਦਾਂ ਤਰੀਕ ਤੋਂ ਬਾਅਦ ਦੇਖ ਲਾਂਗੇ। ਪਰ ਮੈਂ ਕਿਹਾ ਸੀ ਕੋਈ ਨਹੀਂ, ਮੇਰੀ ਖੁੱਲੀ ਕਿਤਾਬ ਹੈ, ਚੌਦਾਂ ਤੋਂ ਬਾਅਦ ਕੀ ਦੇਖਣਾ, ਤੁਸੀਂ ਬਾਈ ਜੂਨ ਹੀ ਕਰ ਲਓ ਜਿਹੜਾ ਰਿਜ਼ਲਟ ਲੈਣਾ। ਜਿੱਤ ਹਾਰ ਜਨਤਾ ਦੇ ਹੱਥ ਦੇ ਵਿੱਚ ਹੈ। ਜਨਤਾ ਨੇ ਜਿਹੜੀ ਵੋਟ ਹੈ ਉਹ ਐਮਐਲਏ ਨੂੰ ਨਹੀਂ ਪਾਈ ਸੀ, ਐਮਐਲਏ ਕੈਂਡੀਡੇਟ ਨੂੰ ਵੋਟ ਨਹੀਂ ਪਾਈ ਸੀ, ਉਹਨਾਂ ਨੇ ਪੰਜਾਬ ਦੇ ਮੁੱਖ ਮੰਤਰੀ ਦੇ ਮੂੰਹ ਦੇ ਉੱਤੇ ਵੋਟ ਪਾਈ, ਜਿਨ੍ਹਾਂ ਨੇ ਕਿਹਾ ਸੀ ਨੇਕ ਵਾਅਦੇ ਜਿਹੜੇ ਨਹੀਂ ਅਸੀਂ ਪੰਜਾਬ 'ਚ ਕਰ ਸਕੇ, ਉਹਦਾ ਜਿਹੜਾ ਸੈਂਪਲ ਹੈ ਉਹ ਜਲੰਧਰ ਵੈਸਟ ਤੋਂ ਚਾਲੂ ਕਰਾਂਗੇ। ਆਪਣੇ ਮੂੰਹ ਦੇ ਵਿੱਚੋਂ ਮੁੱਖ ਮੰਤਰੀ ਭਗਵੰਤ ਮਾਨ, ਉਹਨਾਂ ਦੀ ਸਮੁੱਚੀ ਲੀਡਰਸ਼ਿਪ ਜਿਹੜੀ ਪੰਜਾਬ ਔਰ ਕੇਂਦਰ ਦੀ ਹੈ, ਉਹਨਾਂ ਨੇ ਸਾਰਿਆਂ ਨੇ ਆ ਕੇ ਇੱਥੇ ਵਾਅਦੇ ਕੀਤੇ। ਪਰ ਅੱਜ ਤਿੰਨ ਸੌ ਪੈਂਹਠ ਦਿਨਾਂ ਬਾਅਦ ਮੈਂ ਤੁਹਾਡੇ ਵਿੱਚ ਆਇਆ, ਇੱਕ ਵੀ ਵਾਅਦਾ ਜਲੰਧਰ ਵੈਸਟ ਨਾਲ ਪੂਰਾ ਨਹੀਂ ਹੋਇਆ। ਜਿਹੜੀਆਂ ਗਰੰਟੀਆਂ ਦਿੱਤੀਆਂ ਆਮ ਆਦਮੀ ਪਾਰਟੀ ਸਰਕਾਰ ਨੇ, ਇੱਕ ਵੀ ਗਰੰਟੀ ਮੇਰੇ ਹਲਕੇ 'ਚ ਪੂਰੀ ਨਹੀਂ ਹੋਈ। ਪਰ ਗਰੰਟੀਆਂ ਕਿਹੜੀਆਂ ਪੂਰੀਆਂ ਕੀਤੀਆਂ ਜਿਨ੍ਹਾਂ ਦੇ ਖਿਲਾਫ ਮੈਂ ਸੰਘਰਸ਼ ਕੀਤਾ ਸੀ? ਕਿਹੜਾ ਐਮਐਲਏਸ਼ਿਪ ਛੱਡ ਕੇ ਆਂਦਾ? ਕੋਈ ਵੀ ਇਨਸਾਨ ਅੱਜ ਦੀ ਡੇਟ ਦੇ ਵਿੱਚ ਮਹੱਲੇ ਦੀ ਪ੍ਰਧਾਨਗੀ ਨਹੀਂ ਛੱਡਦਾ। ਪਰ ਹਾਲਾਤ ਇਦਾਂ ਦੇ ਸੀ, ਉਸ ਹਾਲਾਤਾਂ ਨਾਲ ਮੈਂ ਲੜਾਈ ਲੜ ਰਿਹਾ ਸੀ, ਮੇਰੇ ਕੋਲ ਲੜੀ ਨਹੀਂ ਜਾ ਰਹੀ ਸੀ, ਮੇਰੇ ਕੋਲੋਂ ਸਰਕਾਰ ਦੇ ਨਾਲ ਲੜਾਈ ਲੜੀ ਨਹੀਂ ਗਈ। ਜਿਹੜੇ ਮਾਫੀਆ ਬੈਠਾ ਸੀ ਮੇਰੇ ਹਲਕੇ ਦੇ ਵਿੱਚ, ਜਿਹੜਾ ਗੈਂਗਸਟਰ ਮੇਰੇ ਹਲਕੇ 'ਚ ਬੈਠਾ ਸੀ, ਜਿਹੜਾ ਨਸ਼ਾ ਵੇਚਣ ਵਾਲਾ ਮੇਰੇ ਹਲਕੇ 'ਚ ਬੈਠਾ ਸੀ, ਜਿਹੜਾ ਭੂ ਮਾਫੀਆ ਦੇ ਲੋਕ ਮੇਰੇ ਹਲਕੇ 'ਚ ਬੈਠੇ ਸੀ, ਉਹਨਾਂ ਦੇ ਉੱਤੇ ਮੈਂ ਨਕੇਲ ਨਹੀਂ ਕੱਸ ਪਾ ਰਿਹਾ ਸੀ। ਪਰ ਇਹਨਾਂ ਨੇ ਸਾਰਿਆਂ ਨੂੰ ਨਾਲ ਲੈ ਕੇ ਜਿਹੜੇ ਲੋਕ ਕਤਲਾਂ ਦੇ ਵਿੱਚ, ਨਸ਼ੇ ਦੇ ਵਿੱਚ ਵੱਡੀ ਤੋਂ ਵੱਡੀ ਰਿਕਵਰੀ, ਜਿਹੜੀ ਜਲੰਧਰ ਸ਼ਹਿਰ ਦੁਆਬੇ ਸਭ ਤੋਂ ਵੱਡੀ ਜਿਹੜੀ ਰਿਕਵਰੀ ਹੋਈ ਨਸ਼ੇ ਦੀ, ਉਹਨਾਂ ਲੋਕਾਂ ਨੂੰ ਜੇਲ੍ਹਾਂ 'ਚ ਲੈ ਕੇ ਬਾਈ ਇਲੈਕਸ਼ਨ ਲੜਿਆ ਗਿਆ। ਪਿਛਲੇ ਸਾਲ ਬਾਈ ਜੂਨ ਨੂੰ ਇਹ ਸਾਰੇ ਨੇਕ ਵਾਅਦੇ ਮੇਰੇ ਜਲੰਧਰ ਵੈਸਟ ਦੇ ਲੋਕਾਂ ਨਾਲ ਕੀਤੇ ਸੀ। ਅੱਜ ਉਹਨਾਂ ਵਾਅਦਿਆਂ ਦੇ ਬਾਰੇ ਮੈਂ ਯਾਦ ਕਰਾਉਣ ਦੇ ਲਈ ਆਇਆ ਕਿ ਲੱਗਦਾ ਕਿ ਉਹੀ ਵਾਅਦੇ ਲੁਧਿਆਣਾ ਦੇ ਲੋਕਾਂ ਨੂੰ ਵੀ ਮਿਲ ਗਏ। ਰਿਜ਼ਲਟ ਜੋ ਮਰਜ਼ੀ ਹੋਵੇ, ਨੈਗੇਟਿਵ ਪੋਜ਼ਿਟਿਵ, ਜਿਹਦੇ ਮਰਜ਼ੀ ਹੱਕ 'ਚ ਹੋਵੇ, ਪਰ ਜਨਤਾ ਨੂੰ ਬੇਵਕੂਫ ਕਿਉਂ ਬਣਾਉਂਦੇ ਅਸੀਂ? ਜਨਤਾ ਦੀ ਲੜਾਈ ਦੇ ਲਈ ਮੈਨੂੰ ਜਨਤਾ ਨੇ ਜੋ ਵੀ ਮੈਨੂੰ ਮੇਰੇ ਤੇ ਲੋਕਾਂ ਨੇ ਵਿਸ਼ਵਾਸ ਕੀਤਾ, ਮੈਂ ਸਿਰ ਮੱਥੇ ਧੰਨਵਾਦ ਕੀਤਾ ਕਿ ਲੋਕਾਂ ਨੇ ਇੱਕ ਸਰਕਾਰ ਨੂੰ ਚੁਣਿਆ, ਇੱਕ ਮੁੱਖ ਮੰਤਰੀ ਨੂੰ ਵੋਟ ਪਾਈ, ਇੱਕ ਪਰਿਵਾਰ ਨੂੰ ਵੋਟ ਨਹੀਂ ਪਾਈ। ਮੈਂ ਉਸ ਨੂੰ ਸਿਰ ਮੱਥੇ ਲਿਆ, ਆਪਣੇ ਲੋਕਾਂ ਦਾ ਧੰਨਵਾਦ ਕੀਤਾ। ਜਿਸ ਦਿਨ ਮੈਂ ਤੇਰਾਂ ਤਰੀਕ ਨੂੰ ਇਲੈਕਸ਼ਨ ਹਾਰ ਗਿਆ, ਚੌਦਾਂ ਤਰੀਕ ਤੋਂ ਬਾਅਦ ਜਨਤਾ ਦੇ ਵਿੱਚ ਮੈਂ ਜਨਤਾ ਦੀ ਸੇਵਾ ਦੇ ਵਿੱਚ ਜਾ ਕੇ ਲੋਕਾਂ ਦੀ ਸੇਵਾ ਕਰਨੀ ਚਾਲੂ ਕਰ ਦਿੱਤੀ। ਪਰ ਜਿਹੜੇ ਮਾਨ ਸਾਹਿਬ ਤੁਸੀਂ ਵਾਅਦੇ ਕੀਤੇ ਸੀ ਉਹ ਤੇ ਨਹੀਂ ਪੂਰੇ ਹੋਏ। ਮੈਂ ਸਰਕਾਰ ਨੂੰ ਕਹਿਣਾ ਚਾਹੁੰਦਾ, ਉਹਨਾਂ ਦੇ ਮੰਤਰੀਆਂ ਨੂੰ, ਉਹਨਾਂ ਦੇ ਐਮਪੀ ਸਾਹਿਬ ਨੂੰ, ਜਿਹੜੇ ਮੇਰੇ ਬਾਰੇ ਬਹੁਤ ਕੁਝ ਬੋਲਦੇ ਸੀ, ਬੜੀਆਂ ਲੰਬੀਆਂ ਲੰਬੀਆਂ ਗੱਲਾਂ ਕਰਦੇ ਸੀ। ਮੈਂ ਹੀ ਕਿਹਾ ਸੀ ਛੇ ਤਰੀਕ ਨੂੰ ਕਿ ਇਹ ਜਿਹੜੀ ਪੈਨ ਡਰਾਈਵ ਹੈ ਇਹ ਬੜੇ ਕੰਮ ਆਊਗੀ। ਇਸ ਪੈਨ ਡਰਾਈਵ ਮੈਨੂੰ ਮੀਡੀਆ ਨੇ ਕਿਹਾ ਕਿ ਇਹਨੂੰ ਉਜਾਗਰ ਕਰਨਾ ਚਾਹੀਦਾ, ਪਰ ਮੈਂ ਕਾਨੂੰਨ ਦਾ ਦੇ ਮਾਧਿਅਮ ਦੇ ਨਾਲ, ਆਪਣੀ ਪਾਰਟੀ ਦੇ ਦੇ ਮਾਧਿਅਮ ਦੇ ਨਾਲ ਕੁਝ ਚੀਜ਼ਾਂ ਦਾ ਜਿਹੜਾ ਜਵਾਬ ਹੈ ਇਮੀਡੀਏਟ ਨਹੀਂ ਦੇ ਸਕਦਾ ਸੀ। ਪਰ ਮੈਨੂੰ ਆਪਣੇ ਆਪ ਦੇ ਵਿੱਚ ਆਪਣੇ ਪ੍ਰਮਾਤਮਾ ਤੇ ਬੜਾ ਵਿਸ਼ਵਾਸ ਸੀ। ਜਿਹੜੀਆਂ ਗੱਲਾਂ ਦੇ ਉੱਤੇ ਮੈਂ ਪੈਨ ਡਰਾਈਵ ਤੇ ਗੱਲ ਕਰਦਾ ਸੀ, ਉਹਨਾਂ ਦੇ ਕੁਝ ਪਰਸੈਂਟ ਕਾਰਵਾਈ ਹੋਈ ਹੈ, ਹੰਡਰਡ ਪਰਸੈਂਟ ਕਾਰਵਾਈ ਨਹੀਂ ਹੋਈ। ਤੁਸੀਂ ਸਮਝਦਾਰ ਹੋ, ਤੁਸੀਂ ਬਹੁਤ ਜ਼ਿਆਦਾ। ਇੱਕ ਬੰਦੇ ਦੇ ਜੇਲ੍ਹ ਜਾਣ ਦੇ ਨਾਲ ਜਲੰਧਰ ਸ਼ਹਿਰ ਕਰਪਸ਼ਨ ਮੁਕਤ ਨਹੀਂ ਹੋ ਸਕਦਾ। ਪਰ ਜਿਹੜੀ ਲੜਾਈ ਮੈਂ ਲੜ ਰਿਹਾ ਸੀ, ਮੈਂ ਇਲੈਕਸ਼ਨ ਹਾਰਨ ਤੋਂ ਬਾਅਦ ਮੈਂ ਤੈਨੂੰ ਜੋ ਫਤਵਾ ਦਿੱਤਾ ਮੈਂ ਮੌਜੂਦ, ਮੈਂ ਆਪਣੀ ਹਲਕੇ ਦੀ ਲੜਾਈ ਲੜ ਰਿਹਾ ਸੀ ਜਲੰਧਰ ਵੈਸਟ ਦੀ, ਲੋਕਾਂ ਨੂੰ ਇਨਸਾਫ ਦਵਾ ਦਿਓ ਕਿ ਚਲੋ ਮੈਂ ਹਾਰ ਗਿਆ, ਮੇਰੇ ਕੋਲ ਤਾਕਤ ਨਹੀਂ। ਜਲੰਧਰ ਵੈਸਟ ਦੇ ਲੋਕਾਂ ਨੇ ਐਮਐਲਏ ਚੁਣਿਆ, mohinder bhagat ਨੂੰ ਮੰਤਰੀ ਬਣਾ ਦਿੱਤਾ, ਦਲਿਤਾਂ ਦੇ ਨਾਮ ਦੇ ਉੱਤੇ ਰਾਜਨੀਤੀ ਕੀਤੀ, ਉਹਨਾਂ ਨੇ ਆਪਣੇ ਆਪਣੇ ਸਮਾਜ ਨੂੰ ਵੰਡਿਆ, ਮੈਨੂੰ ਕਿਸੇ ਸਮਾਜ ਨਾਲ ਵੰਡਤਾ, ਆਪਣੇ ਆਪ ਨੂੰ ਕਿਸੇ ਸਮਾਜ ਨਾਲ ਤਾਲੁਕ ਕੀਤਾ, ਅਲੱਗ-ਅਲੱਗ ਤਰੀਕੇ ਦੀ ਰਾਜਨੀਤੀ ਕੀਤੀ। ਅਸੀਂ ਹਰ ਚੀਜ਼ ਐਕਸੈਪਟ ਕੀਤੀ, ਕਿਉਂਕਿ ਅਸੀਂ ਜਦ ਜਨਤਾ ਦੀ ਸੇਵਾ ਲਈ ਜਾਂਦੇ ਕੋਈ ਜਾਤ ਪਾਤ ਨਹੀਂ ਦੇਖਦੇ। ਮੇਰੀ ਜਿਹੜੀ ਪਾਰਟੀ ਭਾਰਤੀ ਜਨਤਾ ਪਾਰਟੀ ਜਾਤ ਪਾਤ ਨਹੀਂ ਦੇਖਦੀ, ਪਰ ਮੈਨੂੰ ਜਾਤ ਪਾਤ ਨਾਲ ਵੀ ਤੋਲਿਆ ਗਿਆ। ਮੈਂ ਹਰ ਚੀਜ਼ ਬਰਦਾਸ਼ਤ ਕੀਤੀ। ਮੈਂ ਕਿਹਾ ਕਿ ਸ਼ਾਇਦ ਜਿਹੜੇ ਕੰਮ ਮੈਂ ਨਹੀਂ ਕਰ ਸਕਦਾ, ਇਹ ਮੰਤਰੀ ਬਣ ਕੇ ਕੰਮ ਕਰ ਦੇਣਗੇ। ਜਿਨ੍ਹਾਂ ਨੂੰ ਪੰਜਾਬ ਦੇ ਵਿੱਚ ਜਲੰਧਰ ਵੈਸਟ ਦੇ ਲੋਕਾਂ ਨੇ ਬਹੁਤ ਵੱਡਾ ਫਤਵਾ ਦਿੱਤਾ, ਪਚਵੰਜਾ ਹਜ਼ਾਰ ਕਿੰਨੀ ਵੋਟ ਪਾ ਕੇ ਮੁੱਖ ਮੰਤਰੀ ਭਗਵੰਤ ਮਾਨ ਦੇ ਮੂੰਹ ਦੇ ਉੱਤੇ ਵੋਟਾਂ ਦੇ ਕੇ ਮੰਤਰੀ, ਉਹਨਾਂ ਨੇ ਕਿਹਾ ਸੀ ਜਿਸ ਦਿਨ Sheetal Angural ਨੂੰ ਤੁਸੀਂ ਹਰਾ ਦਿਓਗੇ, ਮਹਿੰਦਰ ਜੀ ਨੂੰ ਜਿਤਾ ਦਿਓ, ਉਸੇ ਦਿਨ ਮੰਤਰੀ ਬਣਾ ਦੂੰਗਾ। ਮੈਂ ਉਸੇ ਨੂੰ ਵੀ ਫਤਵਾ ਵਧਾਈ ਦਿੱਤੀ, ਤੁਸੀਂ ਮੰਤਰੀ ਦਿੱਤਾ ਜਲੰਧਰ ਵੈਸਟ ਨੂੰ। ਪਰ ਜਲੰਧਰ ਵੈਸਟ ਦੇ ਜਿਹੜੇ ਹਾਲਾਤ ਅੱਜ, ਜੋ ਇੱਕ ਸੌ ਸਤਾਰਾਂ ਹਲਕਿਆਂ ਦੇ ਹਾਲਾਤ ਨਹੀਂ ਹੈ, ਅੱਜ ਜਲੰਧਰ ਵੈਸਟ ਦੇ ਹਾਲਾਤ ਬਣੇ ਪਏ। ਜਿਹੜੀ ਜਲੰਧਰ ਸ਼ਹਿਰ ਔਰ ਦੁਆਬੇ ਦੀ ਰਾਜਨੀਤੀ ਚੱਲੀ ਕਰਪਸ਼ਨ ਦੇ ਉੱਤੇ, ਜਿਹਦੇ ਲਈ ਅੱਜ ਇੱਕ ਐਮਐਲਏ ਜੇਲ੍ਹ ਦੇ ਵਿੱਚ ਹੈ, ਜਿਹੜਾ ਐਮਐਲਏ ਆਪਣੇ ਆਪ ਨੂੰ ਕਹਿੰਦਾ ਸੀ ਮੈਂ ਤਾਕਤਵਰ ਹੈ, ਸਰਕਾਰ ਦਾ ਜਿਹੜਾ ਹੱਥ ਹੈ ਮੇਰੇ ਸਿਰ ਦੇ ਉੱਤੇ ਹੈ, ਮੇਰੀਆਂ ਜਿਹੜੀਆਂ ਬਾਹਾਂ ਮੇਰੀਆਂ ਮਜ਼ਬੂਤ ਹੈ, ਮੇਰੀਆਂ ਪੰਜੋਂ ਉਂਗਲਾਂ ਘਿਓ ਦੇ ਵਿੱਚ ਹੈ। ਇਹ ਮੈਂ ਨਹੀਂ ਕਹਿੰਦਾ ਰਿਹਾ, ਉਹ ਐਮਐਲਏ ਕਹਿੰਦਾ ਰਿਹਾ। ਮੈਂ ਸਰਕਾਰ ਦਾ ਧੰਨਵਾਦ ਕੀਤਾ ਮੁੱਖ ਮੰਤਰੀ ਪੰਜਾਬ ਦਾ ਕਿ ਜਲੰਧਰ ਦੇ ਲੋਕਾਂ ਵੱਲੋਂ, ਜਲੰਧਰ ਸ਼ਹਿਰ ਦੇ ਇੱਕ ਇੱਕ ਨਾਗਰਿਕ ਵੱਲੋਂ ਮੈਂ ਤੁਹਾਡਾ ਧੰਨਵਾਦ ਕਰਦਾ, ਤੁਸੀਂ ਆਪਣੇ ਐਮਐਲਏ ਖਿਲਾਫ ਜਿਹੜੀ ਕਾਰਵਾਈ ਕੀਤੀ ਹੈ। ਮੈਂ ਅੱਜ ਵੀ ਆਪਣੀ ਪਾਰਟੀ ਲਾਈਨ ਤੋਂ ਉੱਠ ਕੇ ਤੁਹਾਡਾ ਇੱਕ ਵਾਰ ਫਿਰ ਧੰਨਵਾਦ ਕਰਦਾ। ਪਰ ਜੇ ਤੁਸੀਂ ਸੱਚਾਈ ਦੀ ਲੜਾਈ ਲੜ ਰਹੇ ਹੋ ਕਰਪਸ਼ਨ ਦੇ ਉੱਤੇ, ਤੁਸੀਂ ਗਰੀਬਾਂ ਦੇ ਨਾਲ ਵਾਅਦੇ ਕਰਕੇ ਆਏ ਸੀ, ਮੈਂ ਤੁਹਾਡਾ ਪਾਰਟੀ ਦਾ ਹਿੱਸਾ ਸੀ, ਉਸ ਇਲੈਕਸ਼ਨ ਦਾ ਮੈਂ ਇੱਕ ਪਾਰਟ ਸੀ, ਅਸੀਂ ਲੋਕਾਂ ਨਾਲ ਵਾਅਦੇ ਕਰਕੇ ਆਏ ਸੀ ਗਰੀਬਾਂ ਦੇ ਕੰਮ ਕਰਾਂਗੇ, ਗਰੀਬ ਲੋਕਾਂ ਦੀ ਗੱਲ ਸੁਣਾਂਗੇ, ਕਿਸੇ ਨਾਲ ਗਰੀਬ ਇੰਡਸਟਰੀ ਨਾਲ ਧੱਕਾ ਨਹੀਂ ਹੋਏਗਾ, ਕਿਸੇ ਵਪਾਰੀ ਨੂੰ ਕਿਤੇ ਕਿਸੇ ਤਰੀਕੇ ਦਾ ਪੈਸਾ ਨਹੀਂ ਭਰਨਾ ਪਏਗਾ। ਪਰ ਮੇਰੇ ਜਲੰਧਰ ਵੈਸਟ ਦੇ ਵਿੱਚ ਕੀ ਚੱਲ ਰਿਹਾ? ਖੋਹ ਮਾਫੀਆ ਦਾ ਰਾਜ, ਗੈਂਗਸਟਰਾਂ ਦਾ ਰਾਜ, ਭੂ ਮਾਫੀਆ ਦਾ ਰਾਜ। ਚਲਾ ਕੌਣ ਰਿਹਾ? ਮੰਤਰੀ, ਮੰਤਰੀ ਪੁੱਤਰ। ਲੜਾਈ ਤੇ ਮੋਰੀ ਲੜ ਰਿਹਾ ਸੀ ਸਦੇਗ ਸੁਖਦੇਵ ਵਿਸ਼ਟ ਏਟੀਪੀ, ਜਿਹੜਾ ਅੱਜ ਜੇ ਸਲਾਖਾਂ ਦੇ ਪਿੱਛੇ ਹੈ, ਉਹ ਜਲੰਧਰ ਸੈਂਟਰ ਦੇ ਵਿੱਚ ਨਹੀਂ ਸੀ ਪ੍ਰੈਜ਼ੈਂਟ।
ਉਹ ਜਲੰਧਰ ਸੈਂਟਰ ਦੇ ਵਿੱਚ ਅੱਜ ਤੋਂ ਡੇਢ ਸਾਲ ਪਹਿਲੇ ਰਿਹਾ ਸੀ, ਪਿਛਲੇ ਛੇ ਮਹੀਨਿਆਂ ਤੋਂ ਉਹ ਜਲੰਧਰ ਵੈਸਟ ਦਾ ਕੰਮ ਦੇਖ ਰਿਹਾ ਸੀ। ਏਟੀਪੀ ਸੁਖਦੇਵ ਵੀ ਇੰਨੀ ਪੈਸੇ ਦੀ ਲਾਲਚ ਸੀ, ਕਦੀ ਸੁਣਿਆ ਕਿ ਜਲੰਧਰ ਸ਼ਹਿਰ ਦਾ ਜਿਹੜਾ ਐਮਟੀਪੀ ਹੁੰਦਾ ਉਹ ਜਲੰਧਰ ਦਾ ਦੇਖਦਾ ਇੰਚਾਰਜ, ਵੱਧ ਤੋਂ ਵੱਧ ਵੀ ਜੇ ਐਮਟੀਪੀ ਦੋ ਵੀ ਲੱਗਦੇ ਆ ਉਹਨਾਂ ਨੂੰ ਡਿਵਾਈਡ ਕੀਤੇ ਜਾਂਦੇ ਏਰੀਏ, ਪਰ ਜਲੰਧਰ ਵੈਸਟ ਦੇ ਲਈ ਇੱਕ ਸਪੈਸ਼ਲ ਡੈਪੂਟੇਸ਼ਨ ਦੇ ਉੱਤੇ ਕਿ ਐਮਟੀਪੀ ਲੈ ਕੇ ਆਂਦਾ ਪਿਆ, ਉਹ ਵੀ ਪਠਾਨਕੋਟ ਤੋਂ ਲਿਆਂਦਾ। ਦਸ ਦਿਨ ਪਹਿਲੇ ਏਟੀਪੀ ਸੁਖਦੇਵ ਲੈ ਕੇ ਆਂਦਾ, ਇਲਾਕੇ ਦੇ ਮੰਤਰੀ mohinder bhagat ਜੀ ਇੱਕ ਪਠਾਨਕੋਟ ਤੋਂ ਇੱਕ ਹੋਰ ਇੱਕ ਐਮਟੀਪੀ ਲੈ ਕੇ ਆਂਦਾ। ਜਲੰਧਰ ਕਾਰਪੋਰੇਸ਼ਨ ਦੇ ਕਮਿਸ਼ਨਰ ਦੇ ਦਬਾਅ ਦੇ ਉੱਤੇ ਉਹਨੂੰ ਜਲੰਧਰ ਇਕੱਲੇ ਵੈਸਟ ਦਾ ਚਾਰਜ ਦਵਾਇਆ ਤੇ ਅੱਜ ਅੱਠ ਦਸ ਦਿਨ ਪਹਿਲੇ ਉਹ ਜਲੰਧਰ ਸ਼ਹਿਰ ਤੋਂ ਆਪਣੀ ਬਦਲੀ ਕਰਾ ਕੇ ਫਿਰ ਵਾਪਸ ਚਲੇ ਗਏ। ਪਹਿਲਾ ਐਮਟੀਪੀ ਦੇਖਿਆ ਮੈਂ ਜਿਹਨੂੰ ਇੱਕ ਏਰੀਆ ਹੈ, ਕੋਈ ਐਸਐਚਓ ਦੇ ਏਰੀਆ ਹੈ, ਇਹ ਹਲਕਾ ਇੰਚਾਰਜ ਦੇ ਏਰੀਆ ਹੈ ਕਿ ਕਾਰਪੋਰੇਸ਼ਨ ਦੇ ਵਿੱਚ ਵੀ ਅਸੀਂ ਲੋਕਾਂ ਨੂੰ ਇੱਕ ਹਲਕਾ ਇੰਚਾਰਜ ਲਗਾ ਰਹੇ ਹਾਂ ਰਿਕਵਰੀ ਕਰਨ ਦੇ ਲਈ। ਇਹ ਸਾਰਾ ਕੁਝ ਮੈਂ ਜਿਹੜੀ ਲੜਾਈ ਅਸੀਂ ਲੜ ਰਹੇ ਸੀ ਕਿ ਮੇਰੇ ਹਲਕੇ ਦੇ ਵਿੱਚ ਜਿਹੜੀ ਰਿਕਵਰੀ ਕੀਤੀ ਜਾ ਰਹੀ ਹੈ, ਜਿਹੜਾ ਡਿਵੈਲਪਮੈਂਟ ਚਾਰਜ ਜਮ੍ਹਾਂ ਕਰਾਏ ਜਾਣੇ ਸੀ ਉਹ ਕਾਰਪੋਰੇਸ਼ਨ ਦੇ ਜਾਣੇ ਸੀ। ਡਿਵੈਲਪਮੈਂਟ ਜਿਹੜੇ ਚਾਰਜ ਹੈ ਉਹ ਜਲੰਧਰ ਸ਼ਹਿਰ ਦੇ, ਮੈਂ ਕਾਰਪੋਰੇਸ਼ਨ ਦੇ ਕਮਿਸ਼ਨਰ ਸਾਹਿਬ ਨੂੰ ਸਵਾਲ ਕਰਨਾ ਚਾਹੁੰਦਾ, ਜਲੰਧਰ ਸ਼ਹਿਰ ਦੇ ਮੇਅਰ ਜਿਨ੍ਹਾਂ ਦੀ ਲੋਕ ਇਮਾਨਦਾਰੀ ਦੇ ਤੌਰ ਤੇ ਛਵੀ ਦੇਖਦੇ ਆ ਕਿ ਸ਼ਾਇਦ ਇਮਾਨਦਾਰ ਤੌਰ ਤੇ ਉੱਤੇ ਲਿਆਂਦਾ ਉਹਨਾਂ ਨੂੰ, ਇਸ ਕਰਕੇ ਪਾਰਟੀ ਦੇ ਵਿੱਚ ਕੰਮ ਕੀਤਾ, ਉਹਨਾਂ ਨੂੰ ਐਡੀ ਵੱਡੀ ਪਦਵੀ ਤੇ ਬਿਠਾਇਆ ਆਮ ਆਦਮੀ ਨੇ। ਅੱਜ ਮੇਰੇ ਉਹਨਾਂ ਅੱਗੇ ਸਵਾਲ ਹੈ ਦੋ ਕਿ ਇੱਕ ਸੌ ਸਤੱਤਰ ਜਿਹੜੇ ਨੋਟਿਸ ਜਲੰਧਰ ਵੈਸਟ ਲੱਗੇ ਸੀ, ਇੱਕ ਸੌ ਸਤੱਤਰ ਨੋਟਿਸ ਜਿਹੜੇ ਸੁਖਦੇਵ ਸੁਖਦੇਵ ਵਿੱਚ ਏਟੀਪੀ ਜੀ ਨੇ ਲਗਾਏ ਸੀ ਪਿਛਲੇ ਛੇ ਮਹੀਨਿਆਂ ਦੇ ਵਿੱਚ, ਮੇਰੇ ਹਲਕੇ ਦੇ ਵਿੱਚ ਇਕਾਹਠ ਜਗ੍ਹਾ ਦੇ ਵਿੱਚ ਸੀਲਿੰਗ ਕੀਤੀ ਗਈਆਂ, ਇੱਕ ਅੱਧੀ ਅੱਗੇ ਪਿੱਛੇ ਹੋ ਸਕਦੀ ਹੈ, ਇਕਾਹਠ ਜਗ੍ਹਾ ਦੇ ਵਿੱਚ ਸੀਲਿੰਗਾਂ ਕੀਤੀਆਂ ਗਈਆਂ, ਕੋਠੀਆਂ, ਦੁਕਾਨਾਂ, ਕਲੋਨੀਆਂ, ਲੋਕਾਂ ਦੀਆਂ ਸ਼ੈੱਡਾਂ ਤੇ ਜਾ ਕੇ ਫੈਕਟਰੀਆਂ ਸੀਲ ਕਰ ਦਿੱਤੀ। ਅੱਜ ਤੋਂ ਦੋ ਮਹੀਨੇ ਪਹਿਲੇ ਸਾਰੀਆਂ ਸੀਲਾਂ ਖੋਲ ਦਿੱਤੀ। ਇਹ ਜਲੰਧਰ ਦੇ ਕਾਰਪੋਰੇਸ਼ਨ ਦੇ ਕਮਿਸ਼ਨਰ ਸਾਹਿਬ ਦੱਸਣ ਕਿੰਨੀ ਰਿਕਵਰੀ ਇਕੱਠੀ ਕੀਤੀ, ਕਿੰਨਾ ਡਿਵੈਲਪਮੈਂਟ ਚਾਰਜ ਜਮ੍ਹਾਂ ਕਰਾਇਆ। ਇਹ ਜਲੰਧਰ ਦੇ ਮੇਅਰ ਸਾਹਿਬ ਦੱਸਣ ਕਿ ਜਿਹੜੀਆਂ ਦੁਕਾਨਾਂ ਦੀਆਂ ਸੀਲਿੰਗਾਂ ਖੁੱਲੀਆਂ, ਜਿਹੜੀਆਂ ਲੋਕਾਂ ਦੀਆਂ ਕਲੋਨੀਆਂ ਦੀ ਸੀਲਿੰਗਾਂ ਖੁੱਲੀਆਂ, ਉਹ ਕਿਸ ਆਧਾਰ ਤੇ ਖੁੱਲੀਆਂ, ਕਿਹੜਾ ਲੋਕਲ ਬਾਡੀ ਦਾ ਕਾਨੂੰਨ ਨਵਾਂ ਆਇਆ ਕਿ ਮੈਂ ਜਲੰਧਰ ਸ਼ਹਿਰ ਜਿਹੜੇ ਬਾਕੀ ਲੋਕ ਹੈ ਜਿਹੜੇ ਪਰੇਸ਼ਾਨ ਘੁੰਮ ਰਹੇ ਹੈ, ਭਾਵੇਂ ਨੋਰਥ ਹੈ, ਸੈਂਟਰ ਹੈ, ਕੈਂਟ ਹੈ, ਮੈਂ ਉਹੀ ਪਾਲਿਸੀ ਉਹਨਾਂ ਨੂੰ ਜਾ ਕੇ ਦਵਾਂ ਕਿ ਜੇ ਤੁਸੀਂ ਵੀ ਆਪਣੀ ਸੀਲਿੰਗ ਖੁਲਵਾਓ, ਤੁਸੀਂ ਵੀ ਆ ਕੇ ਆਪਣੀ ਜਿਹੜੀ ਨਜਾਇਜ਼ ਬਿਲਡਿੰਗ ਹੈ ਪੈਸੇ ਦੇ ਕੇ ਤੁਸੀਂ ਵੀ ਬਣਾ ਸਕਦੇ ਹੋ। ਉਸ ਜਿਹੜੀ ਡਿਵੈਲਪਮੈਂਟ ਚਾਰਜ ਜਿਹੜੇ ਜਮ੍ਹਾਂ ਹੈ ਉਹ ਜਲੰਧਰ ਕਾਰਪੋਰੇਸ਼ਨ ਜਮ੍ਹਾਂ ਹੋਏ ਹੈ ਕਿ ਲੈਦਰ ਕੰਪਲੈਕਸ ਇੱਕ ਫੈਕਟਰੀ ਜਮ੍ਹਾਂ ਹੋਏ ਹੈ? ਇਹਦਾ ਜਵਾਬ ਮੇਰੇ ਹਿਸਾਬ ਦੇ, ਇਹਦਾ ਜਵਾਬ ਜਲੰਧਰ ਦੇ ਕਾਰਪੋਰੇਸ਼ਨ ਦੇ ਕਮਿਸ਼ਨਰ ਸਾਹਿਬ ਦੇ।
ਮੇਰੇ ਕੋਲ ਅੱਜ ਮੈਂ ਸਿਰਫ ਦੱਸਣ ਆਇਆ ਕਿ ਇੱਕ ਸਾਲ ਹੋ ਗਿਆ ਕਿ ਦੋ ਦਿਨਾਂ ਬਾਅਦ ਮੈਂ ਟਾਈਮ ਦੇਣ ਲੱਗਾ ਨਾ ਕਿ ਦੋ ਦਿਨਾਂ ਦੇ ਵਿੱਚ ਵਿੱਚ ਅਗਰ ਜਲੰਧਰ ਦੇ ਮੇਅਰ ਸਾਹਿਬ ਨੇ, ਜਲੰਧਰ ਦੇ ਕਮਿਸ਼ਨਰ ਸਾਹਿਬ ਨੇ ਮੈਨੂੰ ਇਹਨਾਂ ਨੋਟਿਸਾਂ ਦੇ ਬਾਰੇ ਜਵਾਬ ਨਹੀਂ ਦਿੱਤਾ, ਇੱਕ ਸੌ ਸਤੱਤਰ ਪੁਤਲੇ ਬਣਾ ਕੇ ਲੈ ਕੇ ਜਾਵਾਂਗਾ, ਇੱਕ ਸੌ ਸਤੱਤਰ ਉਹਨਾਂ ਦੇ ਉੱਤੇ ਲਿਖਾਂਗਾ ਕਿ ਇਹ ਦੁਕਾਨ ਦੀ ਰਿਕਵਰੀ ਕਿੱਥੇ ਹੋਈ, ਇਸ ਕਲੋਨੀ ਦੀ ਰਿਕਵਰੀ ਕਿੱਥੇ ਹੋਈ। ਇਹਦੇ ਜਿਹੜਾ ਜਵਾਬ ਹੈ ਮੇਅਰ ਸਾਹਿਬ ਦੇਣਗੇ ਕਿ ਉਹ ਨੋਟਿਸ ਨਕਲੀ ਹੈ, ਕਮਿਸ਼ਨਰ ਸਾਹਿਬ ਕਹਿਣਗੇ ਕਿ ਅਸਲੀ ਹੈ। ਅਗਰ ਨਕਲੀ ਨੋਟਿਸ ਸੀ, ਤੁਸੀਂ ਤਾਂ ਕਹਿ ਰਹੇ ਹੋ ਕਿ ਅੱਠ ਨੋਟਿਸ ਫੜੇ ਆ ਰਮਨ ਅਰੋੜੇ ਦੇ ਕੋਲੋਂ ਤੇ ਉਹਨੂੰ ਜੇਲ੍ਹ 'ਚ ਭੇਜ ਦਿੱਤਾ। ਜਿਸ ਪੁੱਤਰ ਨੇ ਇਹ ਕੰਮ ਕਰਾਇਆ, ਜਿਸ ਮੰਤਰੀ ਪੁੱਤਰ ਨੇ ਕੰਮ ਕਰਾਇਆ, ਅੱਜ ਸਲਾਖਾਂ ਪਿੱਛੇ ਕਿਉਂ ਨਹੀਂ? ਮੈਂ ਮੀਡੀਆ ਦੇ ਮਾਧਿਅਮ ਨਾਲ ਕਹਿਣਾ ਚਾਹੁੰਦਾ ਮੁੱਖ ਮੰਤਰੀ ਸਾਹਿਬ ਨੂੰ ਕਿ ਮੁੱਖ ਮੰਤਰੀ ਸਾਹਿਬ, ਮੈਂ ਤੁਹਾਡੀ ਤਾਰੀਫ ਕਰ ਰਿਹਾ ਬਾਰ-ਬਾਰ ਕਿ ਤੁਸੀਂ ਇੱਕ ਐਮਐਲਏ ਦੇ ਖਿਲਾਫ ਕਾਰਵਾਈ ਕੀਤੀ ਹੈ। ਇਹ ਨਹੀਂ ਹੈ ਕਿ ਮੈਂ ਆਡੀਓ ਨਹੀਂ ਕਰ ਸਕਦਾ, ਮੈਂ ਨੋਟਿਸ ਨਹੀਂ ਕਰ ਸਕਦਾ। ਮੈਂ ਜਿਹੜਾ ਤੁਸੀਂ ਅੱਜ ਜਿਹੜੇ ਬਿਆਨ ਦਿੱਤੇ ਇੱਕ ਸੌ ਚੌਂਹਠ ਦੇ ਕਰਵਾਏ ਆ, ਮੈਂ ਉਹਨਾਂ ਦੀ ਕਾਪੀ ਵੀ ਬਾਹਰ ਲੈ ਕੇ ਆ ਸਕਦਾ। ਉਹ ਜਿਹੜੇ ਲੋਕ ਜਾ ਕੇ ਜਲੰਧਰ ਵੈਸਟ ਦੇ ਲੋਕ ਜਿਹੜੇ ਬਿਆਨ ਦੇ ਕੇ ਆਏ ਆ, ਔਰ ਰਮਨ ਅਰੋੜੇ ਨੂੰ ਤੇਈ ਤਰੀਕ ਅਰੈਸਟ ਕੀਤਾ ਗਿਆ, ਉਹ ਸਤਾਰਾਂ ਤਰੀਕ ਜਾ ਕੇ ਬਿਆਨ ਇਸ ਇਲਾਕੇ ਜਲੰਧਰ ਸ਼ਹਿਰ ਦੇ ਮੰਤਰੀ mohinder bhagat ਦੇ ਬੇਟੇ ਅਤੁਲ ਭਗਤ ਦੇ ਖਿਲਾਫ ਦੇ ਕੇ ਆਏ ਆ। ਉਹਦੇ ਖਿਲਾਫ ਸਤਾਰਾਂ ਤਰੀਕ ਨੂੰ ਬਿਆਨ ਦਿੱਤੇ ਗਏ ਕੋਰਟ ਦੇ ਵਿੱਚ, ਉਹਦੇ ਖਿਲਾਫ ਕੋਈ ਕਾਰਵਾਈ ਨਹੀਂ। ਤੇਈ ਤਰੀਕ ਜਿਹੜੇ ਬਿਆਨ ਦਿੱਤੇ ਗਏ, ਰਮਨ ਅਰੋੜੇ ਨੂੰ ਅਰੈਸਟ ਕੀਤਾ। ਕੀ ਗੱਲ, ਕਿਤੇ ਸੈਟਿੰਗ ਹੈ, ਸਿਸਟਮ ਚੱਲ ਰਿਹਾ ਕਿਤੇ? ਇਹ ਸਰਕਾਰ ਕਲੀਅਰ ਕਰੇ ਕਿ ਉਹ ਜਿਹੜੇ ਨੋਟਿਸ ਦੇ ਉੱਤੇ ਜਿਹੜੇ ਲੋਕ ਜਲੰਧਰ ਵੈਸਟ ਤੇ ਬਿਆਨ ਦੇ ਕੇ ਆਏ ਆ, ਜਿਨ੍ਹਾਂ ਦੇ ਨਾਲ ਧੱਕਾ ਕੀਤਾ ਗਿਆ, ਜਿਨ੍ਹਾਂ ਦੇ ਬੱਚਿਆਂ ਦੀ ਮਿਹਨਤ ਦੀ ਕਮਾਈ ਖਾਧੀ ਗਈ ਹੈ, ਜਿਨ੍ਹਾਂ ਦਾ ਡਿਵੈਲਪਮੈਂਟ ਚਾਰਜ ਇੱਕ ਫੈਕਟਰੀ ਜਮ੍ਹਾਂ ਕੀਤਾ ਗਿਆ, ਜਿਹੜਾ ਕਾਰਪੋਰੇਸ਼ਨ ਜਮ੍ਹਾਂ ਹੋਣਾ ਸੀ, ਉਹਦੇ ਦੇ ਉੱਤੇ ਕੀ ਕਾਰਵਾਈ ਕੀਤੀ ਹੈ? ਤੇ ਮੁੱਖ ਮੰਤਰੀ ਪੰਜਾਬ ਜਵਾਬ ਦੇਵੇ ਕਿ ਉਹਨਾਂ ਦੇ ਜਿਹੜੇ ਕੈਬਨਿਟ ਮੰਤਰੀ mohinder bhagat ਦੇ ਬੇਟੇ ਨੇ ਕਿਹਦੇ ਇਸ਼ਾਰਿਆਂ ਤੇ ਕੰਮ ਕੀਤਾ, ਸਰਕਾਰ ਦੇ ਇਸ਼ਾਰਿਆਂ ਤੇ, ਆਪਣੇ ਪਿਓ ਦੇ ਇਸ਼ਾਰੇ ਦੇ ਉੱਤੇ ਜਾਂ ਆਮ ਆਦਮੀ ਪਾਰਟੀ ਦੇ ਦੇ ਉੱਤੇ ਕੰਮ ਕੀਤਾ, ਉਹ ਕਲੀਅਰ ਕਰਨ। ਮੇਰੇ ਕੋਲ ਨੋਟਿਸਾਂ ਦੀ ਕਾਪੀ ਮੇਰੇ ਕੋਲ ਹੈ ਜਿਹੜੀ ਮੈਂ ਲਾਈਵ 'ਚ ਦੱਸ ਚੁੱਕਾ। ਉਹ ਸਾਰੇ ਨੋਟਿਸ ਲੈ ਕੇ ਮੈਂ ਇੱਕ ਸੌ ਸਤੱਤਰ ਪੁਤਲੇ ਬਣਾ ਕੇ ਉਹਨਾਂ ਦੀਆਂ ਅਰਥੀਆਂ ਲੈ ਕੇ ਮੰਤਰੀਆਂ ਦੇ ਘਰਾਂ ਦੇ ਬਾਹਰ ਔਰ ਕਮਿਸ਼ਨਰ ਸਾਹਿਬ, ਮੇਅਰ ਸਾਹਿਬ ਦੇ ਕੋਲ ਲੈ ਕੇ ਜਾਵਾਂਗਾ। ਉਹ ਜਵਾਬ ਦੇਣਗੇ। ਜੇ ਡਿਵੈਲਪਮੈਂਟ ਚਾਰਜ ਜਮ੍ਹਾਂ ਹੋ ਗਿਆ, ਕੋਈ ਜਿਹੜੀ ਜਿਹੜੀ ਅਰਥੀ ਦਾ ਕਲੀਅਰ ਕਰਨਗੇ, ਉਹਦਾ ਜਾ ਕੇ ਮੈਂ ਸੰਸਕਾਰ ਕਰਾਂਗਾ। ਨਹੀਂ ਤੇ ਇੱਕ ਸੌ ਜਿਹੜੀਆਂ ਸਤੱਤਰ ਅਰਥੀਆਂ ਜਲੰਧਰ ਤੋਂ ਲੈ ਕੇ ਚੰਡੀਗੜ੍ਹ ਤੱਕ ਜਾਣੀਆਂ। ਕਿ ਲੋਕਾਂ ਦੇ ਨਾਲ ਇੱਕ ਪ੍ਰਿੰਟ ਪੇਜ ਕੱਢ ਕੇ, ਏ ਫੋਰ ਸਾਈਜ਼ ਦਾ ਕਾਗਜ਼ ਕੱਢ ਕੇ ਆਪਾਂ ਲੋਕਾਂ ਕੋਲ ਪੈਸੇ ਲੈ ਲਏ, ਲੋਕਾਂ ਕੋਲੋਂ ਸ਼ਰਾਬ ਮਾਫੀਆ ਲੋਕ ਪੈਸੇ ਲੈ ਰਹੇ ਆ। ਤੇ ਮੈਂ ਨਹੀਂ ਕਹਿ ਰਿਹਾ, ਇਹਨਾਂ ਦੇ ਪਰਿਵਾਰ ਦੇ ਸਦੱਸਿਆ ਕਹਿ ਰਹੇ ਆ। ਮਾਨਯੋਗ mohinder bhagat ਜੀ ਦੇ ਪਰਿਵਾਰ ਦੇ ਸਦੱਸਿਆ, ਉਹਨਾਂ ਦੇ ਪੀਏ ਲੋਕਾਂ ਨਾਲ ਗੱਲ ਕਰ ਰਹੇ ਆ, ਜਿਹੜੀ ਆਡੀਓ ਮੇਰੇ ਕੋਲ ਹੈ।
ਜਿਹੜੀਆਂ ਮੈਂ ਦੇਣਾ ਚਾਹੁੰਦਾ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਕਿ ਮੇਰੇ ਹਲਕੇ ਸ਼ਰਾਬ ਮਾਫੀਆ ਕੋਲੋਂ ਕਿੰਨੇ ਪੈਸੇ ਲਏ ਜਾ ਰਹੇ ਹੈ, ਲੋਕਾਂ ਕੋਲ ਨੌਕਰੀਆਂ ਲਵਾਉਣ ਦੇ ਲਈ ਕੀ ਕੀ ਡਿਮਾਂਡ ਕੀਤੀ ਜਾ ਰਹੀ ਹੈ। ਜਲੰਧਰ ਸ਼ਹਿਰ ਦੇ ਵਿੱਚ ਕਾਰਪੋਰੇਸ਼ਨ ਦੇ ਇਲੈਕਸ਼ਨ ਕੀਤੇ ਗਏ ਆ, ਟਿਕਟਾਂ ਬਦਲੀਆਂ ਕੀਤੀਆਂ ਗਈਆਂ ਆਮ ਆਦਮੀ ਪਾਰਟੀ ਦੀਆਂ। ਇਹ ਮੈਂ ਨਹੀਂ ਕਹਿ ਰਿਹਾ, ਇਹਨਾਂ ਦੀ ਆਡੀਓ ਦੇ ਵਿੱਚ ਇਹਨਾਂ ਦੇ ਚੁਣੇ ਹੋਏ ਕਾਉਂਸਲਰ ਕਹਿ ਰਹੇ ਆ ਅਸੀਂ ਪੈਸੇ ਦੇ ਕੇ ਟਿਕਟ ਲਈ ਹੈ। ਆਮ ਆਦਮੀ ਪਾਰਟੀ ਦੇ ਕੋਲੋਂ ਜਲੰਧਰ ਵੈਸਟ ਦੇ ਵਿੱਚ ਜਿਨ੍ਹਾਂ ਲੋਕਾਂ ਨੂੰ ਟਿਕਟ ਮਿਲੀ ਹੈ, ਇਹਨਾਂ ਦਾ ਬੇਟਾ ਉਹਨਾਂ ਕੋਲ ਪੈਸੇ ਦੀ ਡਿਮਾਂਡ ਕਰ ਰਿਹਾ। ਇਹ ਮੈਂ ਨਹੀਂ ਕਹਿ ਰਿਹਾ, ਇਹ ਜਲੰਧਰ ਵੈਸਟ ਦੇ ਕਾਉਂਸਲਰ ਕਹਿ ਰਹੇ ਆ, ਜਿਨ੍ਹਾਂ ਦੀ ਆਡੀਓ ਮੇਰੇ ਕੋਲ ਹੈ। ਇਹ ਜਵਾਬ, ਇਹ ਜਿਹੜਾ ਜਵਾਬ ਹੈ, ਮੈਂ ਪੁੱਛਣਾ ਚਾਹੁੰਦਾ
ਇੱਕ ਮਿੰਟ, ਗੱਲ ਪੂਰੀ ਕਰ ਲੈਂਦੇ।
ਕਿ ਪੰਜਾਬ ਦਾ ਕੈਬਨਿਟ ਮੰਤਰੀ ਆਪਣੇ ਮੋਬਾਈਲ ਨੰਬਰ ਤੋਂ ਅਠਾਨਵੇਂ ਇੱਕ ਸੌ ਬਤਾਲੀ ਚੁਰਾਨਵੇਂ ਸੱਤ ਸੌ ਨੱਬੇ ਨੰਬਰ ਤੋਂ ਲੋਕਾਂ ਕੋਲ ਪੈਸੇ ਮੰਗੇ, ਮੁੱਖ ਮੰਤਰੀ ਜਵਾਬਦੇਹੀ ਹੈ ਕਿ ਸਰਕਾਰ ਜਵਾਬਦੇਹੀ ਹੈ? ਮੈਂ ਉਹਦਾ ਵੀ ਐਵੀਡੈਂਸ ਦੇਣ ਨੂੰ ਤਿਆਰ ਹੈ। ਅਠਾਨਵੇਂ ਇੱਕ ਸੌ ਬਤਾਲੀ ਚੁਰਾਨਵੇਂ ਸੱਤ ਸੌ ਨੱਬੇ ਇਹ ਨੰਬਰ ਜਿਹੜਾ ਸਰਕਾਰ ਦੀ ਡਾਇਰੀ ਦੇ ਵਿੱਚ ਲਿਖਿਆ ਹੋਇਆ ਹੈ ਕਿ ਇਹ ਪੰਜਾਬ ਦੇ ਕੈਬਨਿਟ ਮੰਤਰੀ mohinder bhagat ਦਾ ਨੰਬਰ ਹੈ, ਇਹ ਮੇਰਾ ਨੰਬਰ ਨਹੀਂ ਹੈ। ਲੋਕਾਂ ਕੋਲ ਕਿਹਾ ਜਾ ਰਿਹਾ ਕਿ ਪੈਸੇ ਅੱਜ ਹੀ ਦੇਣੇ ਪੈਣੇ ਆ, ਕਿਉਂਕਿ ਕੱਲ ਇਲੈਕਸ਼ਨਾਂ ਵਿੱਚ ਜ਼ਰੂਰਤ ਹੈ ਸਾਨੂੰ ਪੈਸਿਆਂ ਦੀ। ਮੈਂ ਚੈਟਿੰਗ ਦੇਣ ਨੂੰ ਤਿਆਰ ਹਾਂ, ਪਰ ਦਵਾਂ ਕਿਹਨੂੰ? ਮੀਡੀਆ ਮੀਡੀਆ ਦੇ ਮਾਧਿਅਮ ਨਾਲ ਪੁੱਛਣਾ ਚਾਹੁੰਦਾ ਕਿ ਮੁੱਖ ਮੰਤਰੀ ਸਾਹਿਬ ਨੂੰ ਮੇਰੀ ਬੇਨਤੀ ਹੈ, ਮੈਂ ਉਹਨਾਂ ਦੀ ਇੱਜ਼ਤ ਕਰਦਾ, ਮੈਂ ਰਿਸਪੈਕਟ ਕਰਦਾ ਕਿ ਪ੍ਰਤਾਪ ਬਾਜਵੇ ਨੂੰ ਨੋਟਿਸ ਦੇ ਕੇ ਬੁਲਾਇਆ ਸੀ, ਮੈਨੂੰ ਵੀ ਨੋਟਿਸ ਦੇ ਕੇ ਬੁਲਾਓ। ਮੈਂ ਰੋਜ਼ ਕਹਿ ਰਿਹਾ ਕਿ ਮੈਂ ਆ ਕੇ ਦੇਣ ਨੂੰ ਤਿਆਰ ਹਾਂ ਐਵੀਡੈਂਸ, ਮੈਨੂੰ ਨੋਟਿਸ ਦੇ ਕੇ ਬੁਲਾਇਆ ਜਾਵੇ, ਮੈਨੂੰ ਮੀਡੀਆ ਦੇ ਮਾਧਿਅਮ ਨਾਲ ਬੁਲਾਇਆ ਜਾਵੇ। ਅਗਰ ਮੈਂ mohinder bhagat ਦੇ ਖਿਲਾਫ ਐਵੀਡੈਂਸ ਨਹੀਂ ਦੇ ਸਕਿਆ, ਉਹਨਾਂ ਦੇ ਬੇਟੇ ਦੇ ਖਿਲਾਫ, ਮੈਨੂੰ ਅਰੈਸਟ ਕੀਤਾ ਜਾਵੇ, ਮੇਰੇ ਖਿਲਾਫ ਕਾਨੂੰਨ ਤੋਂ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਨਹੀਂ ਤਾਂ ਆਪਣੇ ਮੰਤਰੀ ਨੂੰ ਸੇਮ ਡੇ ਹੀ ਉਹਨਾਂ ਦੇ ਪੁੱਤਰ ਨੂੰ ਜੇਲ੍ਹਾਂ 'ਚ ਸਲਾਖਾਂ ਪਿੱਛੇ ਦਿੱਤਾ ਜਾਵੇ।
ਇੱਕ ਮਿੰਟ, ਗੱਲ ਪੂਰੀ ਕਰ ਲੈਂਦੇ ਹੋ, ਗੱਲ ਪੂਰੀ ਕਰ ਲੈਂਦੇ।
ਕਿਉਂਕਿ ਇਹ ਖੇਲ ਨਹੀਂ ਹੈ ਕਿ ਅਸੀਂ ਇੱਕ ਐਮਐਲਏ ਟੰਗ ਦਿੱਤਾ, ਜਲੰਧਰ ਸ਼ਹਿਰ ਦੇ ਲੋਕ ਆਪਣੇ ਆਪ ਨੂੰ ਸੰਤੁਸ਼ਟ ਮਹਿਸੂਸ ਕਰਨਗੇ। ਜਲੰਧਰ ਸ਼ਹਿਰ ਦੇ ਲੋਕ ਡਰੇ ਹੋਏ ਹੈ, ਚਿੰਤਾ ਦੇ ਵਿੱਚ ਹੈ। ਇਹਨਾਂ ਨੇ ਐਮਐਲਏ ਰਮਨ ਅਰੋੜੇ ਨੂੰ ਤੇ ਜੇਲ੍ਹ 'ਚ ਭੇਜ ਦਿੱਤਾ। ਜਿਨ੍ਹਾਂ ਲੋਕਾਂ ਦੇ ਨਾਲ ਧੱਕਾ ਹੋਇਆ, ਪੱਚੀ ਪੱਚੀ ਤੀਹ ਤੀਹ ਪੰਜਾਹ ਪੰਜਾਹ ਲੱਖ ਦੀ ਰਿਕਵਰੀ ਕੀਤੀ ਹੈ, ਉਹਨਾਂ ਨੂੰ ਪੈਸੇ ਕਿੱਦਾਂ ਮਿਲਣਗੇ? ਮੈਂ ਕਿਹਾ ਮੁੱਖ ਮੰਤਰੀ ਨੂੰ ਇਹਨਾਂ ਦੀ ਪ੍ਰਾਪਰਟੀ ਸੇਲ ਕੀਤੀ ਜਾਵੇ, ਇਹਨਾਂ ਦੀ ਜਿਹੜੀ ਤਨਖਾਹ ਬੌਂਡ ਕੀਤੀ ਜਾਵੇ, ਇਹਨਾਂ ਦੀ ਪੈਨਸ਼ਨ ਬੌਂਡ ਕੀਤੀ ਜਾਵੇ। ਕੱਲ ਨੂੰ ਅਗਰ ਆਂਦੇ ਆ, ਉਹਨਾਂ ਲੋਕਾਂ ਨੂੰ ਪੈਸੇ ਮਿਲਣੇ ਚਾਹੀਦੇ ਜਿਨ੍ਹਾਂ ਲੋਕਾਂ ਕੋਲ ਪੈਸੇ ਲਏ। ਸੇਮ ਹੀ ਮੈਂ ਗੱਲ ਕਹਿਣਾ ਚਾਹੁੰਦਾ, ਇਹ ਪਤਾ ਨਹੀਂ ਕਿਸ ਚੀਜ਼ ਦਾ ਪੈਸੇ ਦਾ ਲਾਲਚ ਹੈ। ਜਿਹੜੇ ਜਲੰਧਰ ਵੈਸਟ ਦੇ ਮੰਤਰੀ ਹੈ mohinder bhagat ਜੀ, ਰੱਬ ਦੀ ਕਿਰਪਾ ਹੋਵੇ ਉਹਨਾਂ ਦੇ ਪਰਿਵਾਰ ਦੇ ਉੱਤੇ, ਕਾਰੋਬਾਰ ਦੇ ਉੱਤੇ ਇੰਨਾ ਵੱਡਾ ਰੱਬ ਦਾ ਆਸ਼ੀਰਵਾਦ ਹੋਵੇ, ਫਿਰ ਵੀ ਪੈਸੇ ਦਾ ਲਾਲਚ ਪੁੱਤਰ ਨੂੰ ਕਿਸ ਚੀਜ਼ ਦੇ ਪੈਸੇ ਚਾਹੀਦੇ ਆ? ਪਰਮਾਤਮਾ ਨੂੰ ਵੀ ਜਵਾਬ ਦੇਣਾ। ਮੈਂ ਚਾਹੁੰਦਾ ਕਿ ਇਹਨਾਂ ਦੀ ਜਿਹੜੀਆਂ ਫੈਕਟਰੀਆਂ ਦੇ ਨੰਬਰ ਜੀਐਸਟੀ ਬਲੌਕ ਕਰਕੇ, ਇਹਨਾਂ ਦੇ ਜਿਹੜੇ ਅਕਾਊਂਟ ਬਲੌਕ ਕਰਕੇ, ਜਿਨ੍ਹਾਂ ਲੋਕਾਂ ਨਾਲ ਜਲੰਧਰ ਵੈਸਟ ਧੱਕਾ ਹੋਇਆ, ਜਿਨ੍ਹਾਂ ਕੋਲ ਪੈਸੇ ਲੈ ਗਏ ਆ, ਉਹਨਾਂ ਦੇ ਕੋਲੋਂ ਉਹਨਾਂ ਦੇ ਪੈਸੇ ਵਾਪਸ ਕੀਤੇ ਜਾਣ। ਉਹਦੇ ਪਿਓ ਪੁੱਤਰ ਕਰਪਟ, ਪੰਜਾਬ ਦਾ ਕੈਬਨਿਟ ਮੰਤਰੀ, ਉਹਨਾਂ ਨੂੰ ਸਲਾਖਾਂ ਪਿੱਛੇ ਸੱਟਿਆ ਜਾਏ। ਕਿਉਂਕਿ ਜਿਹੜੀ ਵਿਜੀਲੈਂਸ ਨੇ ਇਨਕੁਆਇਰੀ ਕੀਤੀ ਹੈ, ਸੋਲਾਂ ਦਿਨ, ਸੋਲਾਂ ਦਿਨਾਂ ਦੇ ਵਿੱਚ ਕੱਲੀ ਇਨਕੁਆਰੀ ਰਮਨ ਅਰੋੜੇ ਦੇ ਖਿਲਾਫ ਨਹੀਂ ਕੀਤੀ ਗਈ। ਜਲੰਧਰ ਵੈਸਟ ਦੇ ਵਿੱਚ ਜਿਹੜੇ ਲੋਕ ਜਾ ਕੇ ਪੰਜ ਪੰਜ ਘੰਟੇ ਬੈਠ ਕੇ ਬਿਆਨ ਦਿੰਦੇ ਸੀ, ਅੱਠ ਅੱਠ ਘੰਟੇ ਬੈਠ ਕੇ ਜਿਹੜੇ ਲੋਕ ਬਿਆਨ ਦਿੰਦੇ ਸੀ, ਉਹਨਾਂ ਨੂੰ ਕੀ ਜਵਾਬ ਮਿਲਿਆ? ਉਹ ਕੱਲ ਨੂੰ ਸਰਕਾਰ ਕੋਲ ਠੱਗੇ ਠੱਗੇ ਮਹਿਸੂਸ ਕਰਨਗੇ। ਇੱਕ ਆਪਣਾ ਚਿਹਰਾ ਨੰਗਾ ਕੀਤਾ, ਇੱਕ ਉਹਨਾਂ ਨੇ ਜਾ ਕੇ ਸੱਚ ਦੱਸਿਆ ਕਿ ਸਾਡੇ ਕੋਲ ਕਿਸ ਤਰੀਕੇ ਨਾਲ ਕਲੋਨੀਆਂ 'ਚ ਪੈਸੇ ਲਏ ਗਏ ਆ, ਕਿਸ ਤਰੀਕੇ ਨਾਲ ਦੁਕਾਨ ਬੰਦ ਕਰਾਉਣ ਦੇ, ਸੀਲਾਂ ਕਰਾਉਣ ਦੇ ਪੈਸੇ ਲਏ ਗਏ ਆ। ਇਹ ਜਵਾਬ ਵਿਜੀਲੈਂਸ ਦਵੇ, ਸਰਕਾਰ ਦਵੇ, ਮੁੱਖ ਮੰਤਰੀ ਸਾਹਿਬ ਦੇਣ। ਜਲੰਧਰ ਦੇ ਲੋਕ ਜਵਾਬ ਪੁੱਛਣਾ ਚਾਹੁੰਦੇ ਆ, ਕਿਉਂਕਿ ਵਾਅਦੇ ਦੇ ਝੂਠ ਨਾਲ ਤੇ ਤੁਹਾਨੂੰ ਦੱਸਤਾ ਕਿ ਤਿੰਨ ਸੌ ਪੈਂਹਠ ਦਿਨਾਂ 'ਚ ਕੁਝ ਨਹੀਂ ਮਿਲਿਆ। ਮਿਲਿਆ ਕੀ? ਕਰਪਸ਼ਨ ਅੱਜ ਜੋ ਮੇਰੇ ਹਲਕੇ 'ਚ ਹੋ ਰਹੀ ਹੈ। ਅੱਜ ਸਾਰੇ ਕੌਂਸਲ ਸਾਥੀ ਆਏ ਜਲੰਧਰ ਵੈਸਟ ਦੇ ਵਿੱਚ। ਮੈਂ ਤੁਹਾਡੇ ਅੱਗੇ, ਮੁੱਖ ਮੰਤਰੀ ਸਾਹਿਬ ਅੱਗੇ ਮੰਗ ਕਰਨਾ ਚਾਹੁੰਦਾ ਕਿ ਜਲਦ ਤੋਂ ਜਲਦ ਇਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ। ਜਿਹੜੇ ਵੀ ਐਵੀਡੈਂਸ ਮੇਰੇ ਕੋਲ ਹੈ, ਮੈਨੂੰ ਮੀਡੀਆ ਨੂੰ ਦੇਣ ਨੂੰ ਕੋਈ ਇਤਰਾਜ਼ ਨਹੀਂ। ਮੈਂ ਆਪਣੇ ਦੋਸਤਾਂ ਨੂੰ ਕਹਿਣਾ ਚਾਹੁੰਦਾ, ਕਿਉਂਕਿ ਕਾਨੂੰਨ ਦੇ ਮਾਧਿਅਮ ਦੇ ਨਾਲ ਮੈਂ ਅੱਜ ਪਹਿਲੇ ਵੀ ਦਿੱਤੇ ਆ। ਜਿਹੜੇ ਵਿਜੀਲੈਂਸ ਵਾਲਿਆਂ ਨੇ ਕਾਰਵਾਈ ਕੀਤੀ ਰਮਨ ਅਰੋੜਾ ਦੇ ਖਿਲਾਫ, ਜਿਸ ਦਿਨ ਤੁਸੀਂ ਕਹੋਗੇ ਹਰ ਇੱਕ ਅਫਸਰ ਨੂੰ ਐਵੀਡੈਂਸ ਮੈਂ ਭੇਜਿਆ ਆਪਣੇ ਫੋਨ ਦੇ ਉੱਤੇ, ਜਿਨ੍ਹਾਂ ਨੇ ਅੱਜ ਰਮਨ ਅਰੋੜਾ ਅੰਦਰ ਕੀਤਾ। ਕਿਸੇ ਦੇ ਕੋਲ ਕੋਈ ਕਾਰਵਾਈ ਨਹੀਂ ਸੀ, ਕੋਈ ਡਰਦਾ ਬਿਆਨ ਦੇਣ ਨੂੰ ਤਿਆਰ ਨਹੀਂ ਸੀ ਰਮਨ ਅਰੋੜਾ ਦੇ ਖਿਲਾਫ। ਲੋਕ ਡਰਦੇ ਸੀ ਕਿ ਮੌਜੂਦਾ ਐਮਐਲਏ ਸਰਕਾਰ ਆ, ਸਾਨੂੰ ਅੰਦਰ ਕਰ ਦੇਗਾ, ਕਿਉਂਕਿ ਸਰਕਾਰ ਦਾ ਹੱਥ ਸੀ ਉਹਦੇ ਉੱਤੇ। ਉਹੀ ਸੇਮ ਗੇਮ ਜਲੰਧਰ ਵੈਸਟ ਵੀ ਹੋਈ, ਜਦੋਂ ਲੋਕਾਂ ਨੂੰ ਪੁਲਿਸ ਦਾ ਫੋਨ ਆਉਂਦਾ ਸੀ, ਡੀਐਸਪੀ ਦਾ, ਐਸਪੀ ਦਾ ਫੋਨ ਆਉਂਦਾ ਸੀ ਕਿ ਬਿਆਨ ਦੇਣ ਲਈ ਤੁਸੀਂ ਆਓ, ਤੁਹਾਡੇ ਨੋਟਿਸ ਲੱਗਾ ਸੀ, ਤੁਹਾਡੇ ਤੁਹਾਡੇ ਸੀਲ ਲੱਗੀ ਸੀ। ਨਾਲ ਹੀ ਪੰਦਰਾਂ ਮਿੰਟਾਂ ਬਾਅਦ ਪੁੱਤਰ ਦਾ ਫੋਨ ਚਲਾ ਜਾਂਦਾ ਸੀ ਤੇ ਉਹ ਕਹਿੰਦਾ ਸੀ, ਅੰਕਲ ਤੁਸੀਂ ਜਾ ਕੇ ਕਹਿ ਦਿਓ ਕਿ ਮੰਤਰੀ ਸਾਹਿਬ ਕੋਲ ਕੰਮ ਕਰਾਉਣ ਗਏ ਸੀ ਅਸੀਂ, ਸਾਡੀ ਤੇ ਮੰਤਰੀ ਸਾਹਿਬ ਨੇ ਹੈਲਪ ਕੀਤੀ ਹੈ। ਲੋਕਾਂ ਕੋਲ ਰਿਕਾਰਡਿੰਗ ਹੈ, ਮੈਂ ਨਹੀਂ ਕਹਿ ਰਿਹਾ ਕਿ ਜਿਹੜੇ ਲੋਕਾਂ ਦੇ ਬਿਆਨ ਵਿਜੀਲੈਂਸ ਨੇ ਲਏ ਹੈ, ਉਹਨਾਂ ਨੂੰ ਵੀ ਪੁੱਤਰ ਦਾ ਫੋਨ ਹੋ ਕੇ ਡਰਾਇਆ ਗਿਆ। ਬਾਕੀ ਮੇਰੀ ਮੁੱਖ ਮੰਤਰੀ ਸਾਹਿਬ ਨੂੰ ਮੇਰੀ ਇੱਕ ਹੋਰ ਗੱਲ ਕਹਿਣਾ ਜਾ ਰਿਹਾ ਮੀਡੀਆ ਦੇ ਮਾਧਿਅਮ ਦੇ ਨਾਲ। ਤੇਈ ਤਰੀਕ ਨੂੰ ਰਮਨ ਅਰੋੜੇ ਨੂੰ ਅਰੈਸਟ ਕੀਤਾ ਗਿਆ ਸੀ। ਤੇਈ ਤਰੀਕ ਤੋਂ ਬਾਅਦ ਮੇਰੀ ਕਾਲ ਡਿਟੇਲ ਕਢਾਈ ਜਾਵੇ, ਮੇਰੀ ਕਾਲ ਡਿਟੇਲ ਪਤਾ ਕੀਤਾ ਜਾਵੇ ਮੈਨੂੰ ਕਿਹਦੇ ਕਿਹਦੇ ਫੋਨ ਆ ਰਹੇ ਆ ਕਿ mohinder bhagat ਅਤੇ ਉਹਦੇ ਪੁੱਤ ਦੇ ਖਿਲਾਫ ਕੋਈ ਬਿਆਨ ਨਾ ਦੇਈ, ਅਸੀਂ ਆਪਣੇ ਆਪ ਨੂੰ ਜਿੱਥੇ ਕਹੋਗੇ ਤੇਰੇ ਕੋਲ ਗਲਤੀ ਮੰਨਣ ਨੂੰ ਤਿਆਰ ਹੈ। ਅਗਰ ਮੇਰੇ ਕੋਲ ਗਲਤੀ ਨਹੀਂ ਮੰਨਣੀ, ਗਲਤੀ ਜਲੰਧਰ ਵੈਸਟ ਦੇ ਲੋਕਾਂ ਕੋਲ ਮੰਨੋ। ਇਹ ਤੁਸੀਂ ਦੇਖੋ ਕਿਹੜੇ ਪਰਿਵਾਰ ਦੇ ਲੋਕ ਮੈਨੂੰ ਫੋਨ ਕਰ ਰਹੇ ਆ, ਸਾਡੀ ਜਾਨ ਛੱਡ ਦੇ, ਗਲਤੀ ਹੋ ਗਈ, ਤੇਰੇ ਪੈਰ ਫੜ ਲੈਣੇ। ਜਿਨ੍ਹਾਂ ਲੋਕਾਂ ਨੂੰ ਮੈਂ ਜੇਲ੍ਹ ਭੇਜਣ ਦੇ ਲਈ ਤਿਆਰੀ ਕਰ ਰਿਹਾ, ਉਹ ਮੈਨੂੰ ਫੋਨ ਕਰਕੇ ਕਹਿ ਰਹੇ ਆ ਅਸੀਂ ਤੇਰੇ ਭਰਾ ਆਂ। ਅੱਜ ਮੈਂ ਭਰਾ, ਬੱਚਾ, ਸੇਵਾਦਾਰ ਆਪਣੇ ਹਲਕੇ ਦਾ ਹੈ, ਨਾ ਵਿਕਿਆ ਸੀ, ਨਾ ਝੁਕਿਆ ਸੀ, ਨਾ ਵਿਕਾਂਗਾ, ਨਾ ਝੁਕਾਂਗਾ, ਸੱਚ ਦੀ ਲੜਾਈ ਲੜਦਾ ਰਵਾਂਗਾ। ਮੈਂ ਮੀਡੀਆ ਦੇ ਮਾਧਿਅਮ ਨਾਲ ਕਹਿਣਾ ਚਾਹੁੰਦਾ ਕਿ ਦੋ ਦਿਨਾਂ ਦੇ ਵਿੱਚ ਜਲੰਧਰ ਸ਼ਹਿਰ ਦੇ ਮੇਅਰ, ਜਲੰਧਰ ਦੇ ਕਾਰਪੋਰੇਸ਼ਨ ਕਮਿਸ਼ਨਰ ਸਾਹਿਬ ਕਲੀਅਰ ਕਰਨ ਕਿ ਜਿਹੜੇ ਨੋਟਿਸ ਜਲੰਧਰ ਵੈਸਟ ਲੱਗੇ ਹੈ ਉਹ ਸਹੀ ਹੈ ਕਿ ਗਲਤ ਹੈ। ਜੇ ਉਹ ਕਹਿਣਗੇ ਸਹੀ ਹੈ, ਗਲਤ ਹੈ, ਮੈਂ ਅਗਲੀ ਪ੍ਰੈਸ ਕਾਨਫਰੰਸ ਦੁਬਾਰਾ ਕਰਾਂਗਾ, ਦੋ ਦਿਨਾਂ ਬਾਅਦ ਹੀ ਕਰ ਲੂੰਗਾ। ਕਹਿਣਗੇ ਕੱਲ ਕਰਨੀ, ਮੈਂ ਕੱਲ ਕਰ ਲਾਂਗਾ। ਮੈਂ ਤੁਹਾਨੂੰ ਉਹਦੇ ਜਵਾਬ ਦਵਾਂਗਾ ਕਿ ਇਹ ਨਕਲੀ ਨੋਟਿਸ ਹੈ ਜਾਂ ਇਹ ਅਸਲੀ ਨੋਟਿਸ ਹੈ, ਇੱਥੋਂ ਇੰਨੀ ਰਿਕਵਰੀ ਕੀਤੀ ਗਈ ਹੈ, ਇੱਥੋਂ ਇੰਨੀ ਰਿਕਵਰੀ ਕੀਤੀ ਗਈ ਹੈ। ਜਿਹੜੀਆਂ ਇਕਾਹਠ ਜਗ੍ਹਾ ਤੇ ਸੀਲਾਂ ਕੀਤੀਆਂ, ਇੱਕ ਸੀਲ ਕਰਨ ਤੋਂ ਬਾਅਦ ਉਹਨੂੰ ਖੋਲ੍ਹਣ ਦਾ ਜਿਹੜਾ ਪ੍ਰੋਸੈਸ ਹੈ ਘੱਟੋ ਘੱਟ ਤਿੰਨ ਮਹੀਨੇ ਲੱਗ ਜਾਂਦੇ ਆ। ਸੀਲ ਕੀ ਲਾਉਂਦਾ ਸੀ ਇੱਥੇ ਸ਼ਾਮ ਨੂੰ ਛੇ ਵਜੇ ਮਾਨਯੋਗ ਅਤੁਲ ਭਗਤ ਜੀ ਸੁਖਦੇਵ ਬਿਸ਼ਟ ਨੂੰ ਫੋਨ ਕਰਦੇ ਸੀ ਕਿ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਤੇ ਸਵੇਰੇ ਲੋਕਾਂ ਕੋਲ ਸਵੇਰੇ ਜਾ ਕੇ ਕੰਮ ਤੇ ਟਾਈਮ ਨਹੀਂ ਸੀ, ਉਹ ਰਾਤ ਨੂੰ ਬਾਰਾਂ ਵਜੇ ਜਾ ਕੇ ਸੀਲ ਕਰ ਦਿੰਦੇ ਸੀ, ਇੱਕ ਵਜੇ। ਇਹ ਮੈਂ ਨਹੀਂ ਕਹਿ ਰਿਹਾ, ਉਹਦੀ ਚੈਟਿੰਗ ਕਹਿ ਰਹੀ ਹੈ, ਸੁਖਦੇਵ ਬਿਸ਼ਟ ਦੀ ਚੈਟਿੰਗ ਜਿਹੜੀ ਵਿਜੀਲੈਂਸ ਕੋਲ ਫੋਨ ਪਿਆ ਉਹਨਾਂ ਦਾ। ਇਸ ਕਰਕੇ ਕਿ ਜਨਤਾ ਦੇ ਵਿੱਚ ਮੀਡੀਆ ਵਿੱਚ ਸਭ ਕੁਝ ਲੈ ਕੇ ਆਂਦਾ ਜਾਵੇ। ਸਰਕਾਰ ਨੂੰ ਮੇਰੀ ਬੇਨਤੀ ਹੈ ਕਿ ਜਨਤਾ ਨੂੰ ਪਤਾ ਲੱਗੇ ਕਿ ਉਹਨਾਂ ਦੇ ਮੰਤਰੀ ਮੰਤਰੀ ਪੁੱਤ ਕਿੰਨੀ ਕਰਪਸ਼ਨ ਕਰ ਰਿਹਾ ਸੀ, ਜਿਹੜੇ ਜਲੰਧਰ ਵੈਸਟ ਲੋਕ ਲੁੱਟੇ ਗਏ। ਅੱਜ ਲੋਕ ਨਜਾਇਜ਼ ਕਲੋਨੀਆਂ ਦੇ ਵਿੱਚ ਲੋਕਾਂ ਨਾਲ ਧੱਕਾ ਕੀਤਾ ਜਾ ਰਿਹਾ। ਇਸ ਕਰਕੇ ਮੈਂ ਮੀਡੀਆ ਦੇ ਮਾਧਿਅਮ ਨਾਲ ਅੱਜ ਆਇਆ, ਕੋਈ ਡਾਕੂਮੈਂਟ ਲੈ ਕੇ ਨਹੀਂ ਆਇਆ, ਸਾਰਾ ਕੁਝ ਮੇਰੇ ਕੋਲ ਹੈ। ਮੈਨੂੰ ਕੋਈ ਡਰਨ ਦੀ ਗੱਲ ਨਹੀਂ, ਮੈਨੂੰ ਕੋਈ ਘਬਰਾਉਣ ਦੀ ਗੱਲ ਨਹੀਂ, ਪਰ ਮੈਂ ਤੁਹਾਡੇ ਕੋਲ ਇਨਸਾਫ ਮੰਗਣਾ ਚਾਹ ਰਿਹਾ ਕਿ ਜਿਹੜੀ ਮੇਰੀ ਆਵਾਜ਼ ਹੈ, ਮੁੱਖ ਮੰਤਰੀ ਸਾਹਿਬ ਨੂੰ ਮੈਂ ਕਹਿਣਾ ਚਾਹਨਾ ਕਿ ਤੁਸੀਂ, ਦੁਬਾਰਾ ਮੈਂ ਰਿਪੀਟ ਕਰ ਰਿਹਾ ਕਿ ਜੇ ਪ੍ਰਤਾਪ ਬਾਜਵਾ ਨੂੰ ਤੁਸੀਂ ਬੁਲਾ ਸਕਦੇ ਹੋ, ਤੁਸੀਂ, ਮੈਨੂੰ ਤੁਹਾਡੇ ਤੋਂ ਬਹੁਤ ਉਮੀਦ ਹੈ, ਮੈਨੂੰ ਵੀ ਇੱਕ ਵਾਰੀ ਬੁਲਾ ਕੇ ਦੇਖੋ, ਮੈਨੂੰ ਵਿਸ਼ਵਾਸ ਦਿਓ ਕਿ ਮੰਤਰੀ ਨੂੰ ਕਿਸ ਦਿਨ ਅੰਦਰ ਕਰਨਾ ਹੈ, ਉਹਦੇ ਪੁੱਤ ਦੇ ਖਿਲਾਫ ਕੀ ਕਾਰਵਾਈ ਕਰਨੀ ਹੈ। ਜੇ ਮੈਂ ਐਵੀਡੈਂਸ ਨਹੀਂ ਦੇ ਪਾਇਆ ਤੇ ਮੈਂ ਆਪਣੀ ਅਰੈਸਟ ਪਵਾ ਕੇ ਉਸ ਟਾਈਮ ਜੇਲ੍ਹ ਜਾਣ ਨੂੰ ਤਿਆਰ ਹਾਂ। ਤੁਹਾਡਾ ਸਾਰਿਆਂ ਦਾ ਮੈਂ ਧੰਨਵਾਦ। ਜਿਹਦਾ ਕੋਈ ਸਵਾਲ ਹੋਵੇ, ਮੈਂ ਉਹਦਾ ਜਵਾਬ ਦੇਣ ਨੂੰ ਤਿਆਰ ਹਾਂ।
ਇੱਕ ਇੱਕ।